ਇੱਕ ਵਾਰੀ ਫਿਰ ਜੋਰ ਚੱਲਿਆ ਪ੍ਰਸ਼ਾਸਨ ਦਾ ਗਰੀਬ ਫੜੀ ਵਾਲਿਆਂ ਤੇ ਫੜੀ ਵਾਲਿਆਂ ਨੇ ਆਪਣਾ ਰੋ ਰੋ ਦੱਸਿਆ ਹਾਲ ਜੀ ਹਾਂ ਮਾਮਲਾ ਬਟਾਲੇ ਤੋਂ ਸਾਹਮਣੇ ਆਇਆ ਕਿ ਆਵਾਜਾਈ ਦੀ ਸਹੂਲਤਾਂ ਨੂੰ ਮੁੱਖ ਰੱਖਦੇ ਹੋਏ ਨਗਰ ਨਿਗਮ ਨੇ ਜਿੰਨਾ ਦੁਕਾਨਦਾਰ ਨੇ ਨਿਯਾਇਜ਼ ਕਬਜ਼ੇ ਕਿਤੇ ਸੀ ਉਹ ਚੁਕਾਏ ਤੇ ਨਾਲ ਹੀ ਗਰੀਬ ਫੜੀ ਵਾਲਿਆਂ ਤੇ ਵੀ ਪ੍ਰਸ਼ਾਸਨ ਦਾ ਜੋਰ ਚੱਲਿਆ ਆਓ ਸੁਣਦੇ ਹਾਂ ਫੜੀ ਵਾਲਿਆਂ ਦਾ ਕੀ ਕਹਿਣਾ ਹੈ ਪਤਰਾ ਕਪੜਾ ਹੀ ਲਾਈਦਾ ਪਹਿਲਾਂ ਮੈਂ ਪਲੱਸਕਟ ਲਾਂਦੀ ਸੀ ਹੋਰ ਬੱਚੇ ਸਿਆ ਨਹੀਂ ਹੋਏ ਨੇ ਮੇਰੇ ਚਾਹਤੀ ਬੱਚਿਆਂ ਨੇ ਦੋ ਤਿੰਨ ਆਪੋ ਡਾ ਮੁੰਡਾ ਜਿਹੜਾ ਬਿਮਾਰ ਪਿਆ ਹੈ ਕਹੋ ਵੇ ਕੀ ਕੀਤਾ ਗਿਆ ਆ ਕੇ ਤੇ ਪ੍ਰਸ਼ਾਸਨ ਨੂੰ ਪਤਾ ਨਹੀਂ ਪੁੱਤਰ ਮੈਨੂੰ ਤਾਂ ਪਤਾ ਨਹੀਂ ਜਦ ਰੋਟੀ ਲੈ ਕੇ ਆਈ ਸੋ ਬੱਚੇ ਆ ਦੇ ਇੱਥੇ ਦੇ ਨਹੀਂ ਲੱਗਿਆ ਨਾ ਪੁੱਤਰ ਰੋਟੀ ਕਿੱਥੋਂ ਕਰੀ ਆ ਦੀ ਸਾਡਾ ਤਾਂ ਸਾਰਾ ਵਿਆ ਨਹੀਂ ਪੁੱਤਰ ਮੇਰਾ ਕੋਈ ਨਹੀਂ ਨਾ ਕੋਈ ਮੇਰਾ ਕੋਈ ਨਹੀਂ ਅਗਰ ਤੁਸੀਂ ਇੱਥੇ ਬਾਗ ਦੋ ਬਗੈਤ ਅੱਛਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਐਡਾ ਲੰਗਿਆ ਇਹ ਪੁੱਤਰ ਮੇਰਾ ਬੜਾ ਥਿਆਰ ਹੋ ਗਿਆ ਪਹਿਲਾਂ ਮੇਰਾ ਬੰਦਾ ਲਾਂਦਾ ਸੀ ਸਾਰੇ ਨੂੰ ਪਤਾ ਉਹ ਲਾਂਦੇ ਸੋਈ ਨਾ ਥੇ ਗੁਨ ਨੀ ਇਹ ਥੇ ਮਾਈਸ 24 ਸਾਲ ਹੋ ਗਏ ਬੰਦੀ ਮਾਦਾ ਹੁਣ ਫਿਰ ਕਿਦਾਂ ਜਦੋਂ ਏਥੋਂ ਅੱਡੇ ਚੁੱਕ ਲਿਆ ਜਿਹੜੇ ਤੁਹਾਡੇ ਸਮਾਨ ਹੀ ਉਹ ਚੁੱਕ ਕੇ ਲੈ ਜਾਂਦੇ ਕਾਈ ਪੈਸਾ ਮੇ ਪੁੱਤਰ ਮਿਆਲੇ ਦਾ ਲਾ ਵਾਰ ਵਾਰ ਕੇ ਤੁਹਾਡੇ ਰੱਬ ਕੋ ਤੇ ਅਸੀਂ ਦੇ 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 ਛੱਡਦੇ ਨਾ ਬਾੜ ਦੇ ਛੱਡਦੇ ਹੋਲੀ ਹੋਲੀ ਕਰਕੇ ਆ ਤੇ ਜੋੜ ਕੇ ਲਾਈ ਜਾਂ ਇਸ ਪੁੱਤਰ ਮੈਂ ਕੀ ਹਦੀ ਮਾਂ ਤੇ ਨਹੀਂ ਖਾਂਦੀ ਭਾਵੇਂ ਮੈਂ ਆਪਣੇ ਘਰ ਭੁੱਖੇ ਹੀ ਰਹਿਵਾ ਇਤਾਰੇ ਪੁੱਤਰ ਹੋ ਉਹਨਾਂ ਦੀ ਮੋਜ ਹੈ ਪੁੱਤਰ ਅਸੀਂ ਕੀ ਕਰ ਸਕਨੇ ਲੋਕ ਥੋੜਾ ਅੰਦਰ ਪੁੱਤਰ ਕੁਛ ਨਹੀਂ ਬੁੱਤ ਅਸੀਂ ਕਰ ਸਕਦੇ 3500 ਹੋ ਗਏ ਜੀ ਜਨਾਬ ਸਾਰਾ ਸਮਾਨ ਹੈ ਨਾ ਚੁਕਾਰੇ ਸਾਡਾ ਮੁਸ਼ਕਲ ਭਰੀ ਹੋ ਗਈ ਗਰੀਬਾਂ ਦਾ ਕਿੱਥੇ ਜਾਏ ਕਿੱਥੇ ਲਾਏ ਜਨਾਬ ਰੋਟੀ ਕਿੱਥੋਂ ਖਾਣੇ ਜੀ ਭੁੱਖੇ ਮਰਵਾਂ ਨੇ ਗੱਲ ਹੋ ਗਈ ਜਨਾਬ ਪੁੱਲ ਬਣਨ ਤੋਂ ਬਾਅਦ ਕਦੇ ਚੁਕਾਰਦੇ ਫਿਰ ਪੁੱਲ ਬਣਨ ਤੋਂ ਬਾਅਦ ਲਾ ਦਿੰਦੇ ਹਾਂਜੀ ਹਾਂਜੀ ਲਾਤੇ ਉਹ ਕਮੇਟੀ ਘਰ ਗਏ ਹਾਂ ਅਫਸਰਾਂ ਨੂੰ ਗਿਆ ਫਿਰ ਲੱਗੇ ਜਨਾਬ ਅੱਜ ਫੇ ਚੁਕਾਰਦੇ ਅੱਜ ਫੇ ਚੁਕਾਰਦੇ ਜਨਾਬ ਮੁਸ਼ਕਲ ਭਰੀ ਹੈ ਬੱਚਿਆਂ ਨੂੰ ਕਿੱਥੋਂ ਪਾਲਣਾ ਜਨਾਬ ਬੱਚੇ ਭੁੱਖੇ ਮਰਵਾਂ ਵਾਲੀ ਗੱਲ ਹੋ ਗਈ ਹੈ ਕੀ ਕੰਮ ਕੀ ਕਰਦੇ ਜੀ ਕੰਮ ਰੈਡੀਮੇਟ ਰਾਜੀ ਜਨਾਬ ਸਮਾਨ ਮਿਲ ਗਿਆ ਕਿ ਸਾਰਾ ਸਮਾਨ ਮਿਲ ਗਿਆ ਜੀ ਗੋਗ ਦਾ ਪੈਦਾ ਮੈਨੂੰ 65000 ਹੋ ਗਿਆ ਕੰਮ ਕਰਕੇ ਏ ਤੱਕ ਵੀ ਬੋਕਾ ਨਹੀਂ ਹੋਇਆ ਇਹ ਕੋਟ ਆ ਗਿਆ ਸਾਨੂੰ ਤਾਂ ਜਗ੍ਹਾ ਮਿਲ ਗਈ ਕੀ ਕਿਤਾ ਆਗੇ 50 ਨੇ ਇਹ ਇਹਨਾ ਐਮਸੀਐਨ ਦੀ ਸਾਲੀ ਜਗ੍ਹਾ ਗਈ 6 6 ਫੁੱਟ ਉਹਨੇ ਧੱਕੇ ਸ਼ਾਹੀ ਹੋਈ ਸਾਡੇ ਨਾਲ ਅਸੀਂ ਫਰਿਆਦ ਕਰਦੇ ਕਰੀਏ ਰਾਬੰ ਕਰੀਏ ਸਭ ਕੋ ਜੂਨ ਨਾ ਚੁੱਕ ਲੈਣ ਸਾਨੂੰ तकरीबन 1 ਮਹੀਨੇ ਤੋਂ ਉੱਪਰ ਹੋ ਗਿਆ ਬਟਾਲਾ ਸ਼ਹਿਰ ਚ ਹੈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਇਨਕ੍ਰੋਚਮੈਂਟ ਹਟਾਉਣ ਦੀ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੀ ਦੇਖੋ ਇਹ ਚੈਲੰਜ ਹੈਗਾ ਬਹੁਤ ਵੱਡਾ ਚੈਲੰਜ ਹੈ ਲੋਕਾਂ ਨੂੰ ਵੀ ਸਿਆਣੇ ਬਣਨ ਦੀ ਲੋੜ ਹੈ ਕੋਈ ਨਿਰਾਪਰਾ ਕਾਨੂੰਨ ਤੇ ਜਾਂ ਸਿਸਟਮ ਤੇ ਹੀ ਨਹੀਂ ਜ਼ਿੰਮੇਵਾਰੀ ਛੁੱਟਣੀ ਚਾਹੀਦੀ ਲੋਕਾਂ ਦੀ ਹਰੇਕ ਸਿਟੀਜ਼ਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਨਕ੍ਰੋਚਮੈਂਟ ਨਾ ਕਰੇ ਕਾਨੂੰਨ ਦੀ ਉਲੰਘਣਾ ਨਾ ਕਰੇ ਤੇ ਅਸੀਂ ਹਰੇਕ ਨੂੰ ਪਿਆਰ ਨਾਲ ਬੇਨਤੀ ਕੀਤੀ ਆ ਸਭ ਦਾ ਸਮਾਨ ਹਟਾਇਆ ਔਰ ਇੱਥੇ ਕੁਝ ਬਹੁਤ ਸਾਰੇ ਸ਼ਹਿਰਦਵਸੀ ਸਹਿਯੋਗ ਵੀ ਦੇ ਰਹੇ ਸਾਨੂੰ ਤੇ ਸਾਡੀ ਕੋਸ਼ਿਸ਼ ਇਹ ਹੈ ਕਿ ਸਾਰੀ ਇਨਕ੍ਰੋਚਮੈਂਟ ਨੂੰ ਹਟਾਈਏ ਹੌਲੀ ਹੌਲੀ ਸਟੈਪ ਬਾਈ ਸਟੈਪ ਅਸੀਂ ਸਾਰੇ ਸ਼ਹਿਰ ਨੂੰ ਕਵਰ ਕਰ ਰਹੇ ਹਾਂ ਤੇ ਜਿਹੜੇ ਲੋਕ ਇਦਾਂ ਕਰਦੇ ਆ ਸਾਡੀ ਅਪੀਲ ਹੈ ਉਹਨਾਂ ਨੂੰ ਕਿ ਇਸ ਤਰ੍ਹਾਂ ਨਾ ਕਰ ਕਾਨੂੰਨ ਦੀ ਉਲੰਘਣਾ ਨਾ ਕਰਨ ਪਰ ਇਸ ਤੋਂ ਬਾਅਦ ਨੈਕਸਟ ਸਟੈਪ ਇਹ ਹੈ ਕਿ ਅਸੀਂ ਐਸ ਪਰ ਮਿਊਨਿਸਪਲ ਐਕਟ ਕਾਰਵਾਈ ਕਰਾਂਗੇ ਦੇਖੋ ਪੁਲ ਦੇ ਉੱਪਰ ਬ੍ਰਿਜ ਦੇ ਉੱਪਰ ਕਿਸੇ ਵੀ ਤਰੀਕੇ ਨਾਲ ਜੋ ਇਨਗਰੋਸਮੈਂਟ ਸੀ ਤੁਹਾਡੇ ਸਾਹਮਣੇ ਉਹ ਜਾਇਜ਼ ਨਹੀਂ ਹੈਗੀ ਆ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ ਕੋਈ ਹਾਦਸਾ ਹੋ ਸਕਦਾ ਹੈ ਪਿੱਛੇ ਹਸਲੀ ਹੈਗੀ ਆ ਔਰ ਵੱਡੀ ਗੱਲ ਹੈ ਕਿ ਸਾਰਾ ਜਿਹੜਾ ਰੇੜੀਆਂ ਦਾ ਕੂੜਾ ਸੀਗਾ ਉਹ ਹਸਲੀ ਦੇ ਵਿੱਚ ਪਿੱਛੇ ਸੁੱਟਿਆ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਕੀ ਹਾਲ ਹੈਗਾ ਤੇ ਇਸ ਕਰਕੇ ਜੋ ਚੀਜ਼ ਗਲਤ ਹੈ ਉਹ ਗਲਤ ਹੈ ਉਹ ਸਾਰਿਆਂ ਨੂੰ ਸਮਝ ਨਹੀਂ ਪੈਣੀ ਹੈ ਤੇ ਉਹਨੂੰ ਸਾਨੂੰ ਸਾਰਿਆਂ ਨੂੰ ਰਲ ਕੇ ਹੀ ਉਹਨੂੰ ਠੀਕ ਕਰਨਾ ਪੈਣਾ ਹੈ ਤੁਹਾਡਾ ਸਹਿਯੋਗ ਚਾਹੀਦਾ ਜੀ ਅਸੀਂ ਸਾਰੇ ਪਾਸੇ ਹਟਾਵਾਂਗੇ ਤੁਸੀਂ ਕੋਆਪਰੇਟ ਕਰੋ ਸਾਰੇ ਜਾਨੇ ਸ਼ਹਿਰੀ ਜਿਹੜੇ ਹੈਗੇ ਵਾਸੀ ਕੋਆਪਰੇਟ ਕਰੋ ਤੇ ਇਹਨੂੰ ਅਸੀਂ ਠੀਕ ਕਰਾਂਗੇ ਸਾਰੇ ਰਲ ਮਿਲ ਕੇ ਠੀਕ ਕਰਾਂਗੇ ਤੁਸੀਂ ਦੇਖੋ ਰਾਤੋਂ ਰਾਤ ਤਾਂ ਕੋਈ ਚੀਜ਼ ਨਾ ਵਿਗੜਦੀ ਹੈ ਨਾ ਸੰਵਰਦੀ ਹੈ ਠੀਕ ਹੈ ਜੀ ਤੇ ਅਸੀਂ ਸਟੈਪ ਬਾਈ ਸਟੈਪ ਸਾਰੇ ਸ਼ਹਿਰ ਨੂੰ ਸਾਰੀ ਰੋਡਸ ਨੂੰ ਕਵਰ ਕਰ ਰਹੇ ਹਾਂ ਗੁਰਦਾਸਪੁਰ ਰੋਡ ਹੈ ਡੇਰਾ ਬਾਬਾ ਨਾਨਕ ਰੋਡ ਹੈ ਸਿਟੀ ਰੋਡ ਹੈ ਸਾਰੀ ਜਗ੍ਹਾ ਤੇ ਜਾ ਰਹੇ ਹਾਂ ਤੇ ਹੌਲੀ ਹੌਲੀ ਸਾਰੇ ਕਵਰ ਕਰਾਂਗੇ ਜਿਹੜਾ ਤੁਸੀਂ ਕਹਿ ਰਹੇ ਹੋ ਉਸ ਤੋਂ ਇਲਾਵਾ ਬਾਕੀ ਸ਼ਹਿਰ ਵੀ ਕਵਰ ਕਰਾਂਗੇ ਸਰ ਦੇਖੋ ਇਸ ਤਰ੍ਹਾਂ 11 ਜ਼ਿੰਮੇਦਾਰਾਂ ਦਾ ਸਟੇਟਮੈਂਟ ਦੇਣੀ ਬਹੁਤ ਸੌਖੀ ਹੁੰਦੀ ਹੈ ਜੀ ਤੇ ਜਿਹੜੇ ਸਹਿਯੋਗ ਨਹੀਂ ਦੇਣਾ ਚਾਹੁੰਦੇ ਉਹਨਾਂ ਕੋਲ ਬਹੁਤ ਤਰ੍ਹਾਂ ਕੇ ਗੇ ਊਟ ਪਟੰਗ ਦੇਣ ਨੂੰ ਤੇ ਇਸ ਕਰਕੇ ਤੁਹਾਡੇ ਸਾਹਮਣੇ ਹੀ ਆ ਸਟੈਪ ਬਾਈ ਸਟੈਪ ਸਾਰੀ ਇਨਕੋਰਪੋਰੇਸ਼ਨ ਹਟੇਗੀ ਤੁਸੀਂ ਕੋਆਪਰੇਟ ਕਰਿਓ ਸਾਰੇ ਜਾਣੇ ਕੋਆਪਰੇਟ ਕਰਿਓ ਸਾਰੇ ਵਾਸਤੇ ਇੱਕੋ ਰੂਲ ਲਾਗੂ ਹੋਏਗਾ ਕੋਈ ਇਦਾਂ ਦੀ ਗੱਲ ਨਹੀਂ ਕੋਈ ਪੱਖਪਾਤ ਨਹੀਂ ਹੋਏਗਾ ਜੀ ਦੇਖੋ ਇਹ ਚੈਲੰਜਸ ਤਾਂ ਹੈਗੇ ਹੀ ਆ ਮੈਂ ਇਹ ਤਾਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਸਾਰੇ ਸਹਿਯੋਗ ਦਿਓ ਜੇ ਤੁਸੀਂ ਅ ਇਸ ਗੱਲ ਦਾ ਵਿਰੋਧ ਕਰੋਗੇ ਤੇ ਕਾਨੂੰਨ ਦੀ ਉਲੰਘਣਾ ਕਰੋਗੇ ਤਾਂ ਫਿਰ ਕਿਵੇਂ ਕੰਮ ਬਣੂਗਾ ਇਹ ਤਾਂ ਸਾਰਿਆਂ ਨੂੰ ਕੋਆਪਰੇਟ ਕਰਨਾ ਪੈਣਾ ਨਾ ਸਾਰਿਆਂ ਨੂੰ ਆਪਣੇ ਆਪਣੀ ਦੁਕਾਨ ਦੇ ਅੰਦਰ ਆਪਣੇ ਆਪਣੀ ਜਗ੍ਹਾ ਦੇ ਅੰਦਰ ਰਹਿਣਾ ਪਏਗਾ ਤੇ ਜੋ ਨਿਯਮ ਹੁੰਦੇ ਉਹ ਸਾਰਿਆਂ ਵਾਸਤੇ ਹੁੰਦੇ ਕੋਈ ਇੱਕ ਬੰਦੇ ਵਾਸਤੇ ਨਹੀਂ ਹੁੰਦੇ ਤੇ ਉਹਦੇ ਨਾਲ ਇਹ ਸ਼ਹਿਰ ਹੈ ਇੱਥੇ ਹੀ ਕਾਰੋਬਾਰ ਕਰ ਰਹੇ ਲੋਕ ਇੱਥੇ ਜੰਮੇ ਪੜੇ ਇੱਥੇ ਵੱਡੇ ਹੋਏ ਆ ਤੇ ਉਹਨਾਂ ਦੀ ਸ਼ਹਿਰ ਦੀ ਬਿਹਤਰੀ ਵਾਸਤੇ ਤੇ ਮੈਨੂੰ ਲੱਗਦਾ ਕਿ ਕੋਆਪਰੇਟ ਕਰਨਾ ਚਾਹੀਦਾ ਔਰ ਕਰ ਵੀ ਰਹੇ ਲੋਕ ਕੋਆਪਰੇਟ ਵੀ ਕਰ ਰਹੇ